ਅਗਰ ਤੁਸੀਂ ਪੰਜਾਬ ਯੂਨੀਵਰਸਿਟੀ 'ਚ ਮੌਜੂਦ ਆ ਤੁਸੀਂ ਮਹੌਲ ਦੇਖ ਸਕਦੇ ਹੋ ਇੱਥੇ ਇਨਫੋਰਮੇਸ਼ਨ ਆਈ ਹੈ ਵੀ ਦੋ ਨੰਬਰ ਜਿਹੜਾ ਗੇਟ ਆ ਉਹ ਬੰਦ ਕਰ ਦਿੱਤਾ ਗਿਆ ਹੈਗਾ ਤੁਸੀਂ ਦੇਖ ਸਕਦੇ ਹੋ ਸੋ ਤੁਸੀਂ ਦੇਖ ਸਕਦੇ ਹੋ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਲਕੀਤ ਨੂੰ ਅਸ਼ਮਿਤ ਕੀਨਫਰਮੇਸ਼ਨ ਆ ਕੀ ਵਾ ਨਹੀਂ ਜੀ ਦਿੱਲੀ ਗੇਟ ਯੂਨੀਵਰਸਿਟੀ ਦੇ ਬੰਦ ਕਰ ਦਿੱਤੇ ਗਏ ਨੇ ਕੋਈ ਵੀ ਇਨਸਾਨ ਕੋਈ ਵੀ ਸਟੂਡੈਂਟ ਕੋਈ ਵੀ ਗੱਡੀ ਅੰਦਰ ਆਉਣ ਦੀ ਇਜਾਜ਼ਤ ਨਹੀਂ ਅਸੀਂ 2 ਨੰਬਰ ਗੇਟ ਤੇ ਚੱਲੇ ਗੇਟ ਖੜਵਾਉਣ ਦੇ ਲਈ ਓਕੇ ਬੋਲੇ ਸੋ ਇਸ ਵਕਤ ਜਿਹੜਾ ਪੰਜਾਬੀ ਯੂਨੀਵਰਸਿਟੀ ਚ ਮਹੌਲ ਆ ਜਿਹੜਾ ਉਹ ਗੇਟ ਜਿਹੜੇ ਯੂਨੀਵਰਸਿਟੀ ਦੇ ਵਾਈਸ ਪ੍ਰੈਜ਼ੀਡੈਂਟ ਨੇ ਅਸ਼ਮੀਤ ਉਹਨਾਂ ਨੇ ਦੱਸਿਆ ਵੀ ਯੂਨੀਵਰਸਿਟੀ ਦੇ ਤਿੰਨੇ ਗੇਟ ਬੰਦ ਕਰਨ ਦੀ ਜਿਹੜੀ ਉਹ ਕੋਸ਼ਿਸ਼ ਚੱਲ ਰਹੀ ਆ ਸੋ ਤੁਸੀਂ ਦੇਖ ਸਕਦੇ ਹੋ ਬੋਲੇ ਇਸਾਨੇ ਹਾਰਾ ਜੀ ਕਾਮ ਨਰੁਦਸਤੀ ਪੰਜਾਬ ਦੀ ਸੋ ਇਸ ਵਕਤ ਸੇ ਗੇਟ ਨੰਬਰ 2 ਵੱਲ ਵੱਧ ਰਹੇ ਆ ਜੰਤੀਦਰ ਪੁਲਿਸ ਸਰਕਾਰਾ ਜੁਰਦਾਲ ਜੁਰਦਾਲ ਅਗਰੇ ਸ਼ਾਨ सारे आंबर देते आया